ਹਾਂ, ਉਹ ਚੰਗਾ ਰਿਹਾ ਨਾ। ਸਾਡੀ ਇੱਜ਼ਤ ਕਰਾਈ ਜਿਹੜੀ ਹੈ ਨਾ, ਨਾਣਾ ਜਵਾਨ ਕੇ ਸਾਡੀ ਬੇਇੱਜ਼ਤੀ ਕਰਾਈ।
ਬਾਈ ਆਓ, ਹੱਥ ਜੋੜ ਲਈ ਪੰਡਤ ਪਹਿਲਵਾਨ ਭੀਖੀ। ਬਾਈ ਬੇਨਤੀ ਹੈ, ਪੰਡਤ ਪਹਿਲਵਾਨ ਭੀਖੀ ਵਿੱਚ ਆਓ। ਲਓ ਸਾਹਮਣੇ ਕਹਿੰਦੇ ਪੰਡਤ ਪੁੱਜਿਆ ਭੀਖੀ ਵਾਲਾ, ਨੈਸ਼ਨਲ ਵਿੱਚੋਂ ਗੋਲਡ ਮੈਡਲਿਸਟ ਪਹਿਲਵਾਨ ਆ। ਬਾਈ ਹੱਥ ਜੋੜੀ ਕਰੋ। ਜੱਜ ਪਹਿਲਵਾਨ ਲਾਲਗੜ੍ਹ, ਜੱਜ ਪਹਿਲਵਾਨ ਇਸੇ ਨਗਰ ਦਾ ਪਹਿਲਵਾਨ ਆ। ਇੱਕ ਵਾਰ ਤਾੜੀਆਂ ਲਾ ਦਿਓ ਬਣਾ ਕੇ। ਸਿਰੇ ਦੀ ਕੁਸ਼ਤੀ ਤੁਹਾਡੇ ਸਾਹਮਣੇ ਕਰਵਾਈ ਜਾਣੀ ਆ। ਬਾਈ ਇੱਕ ਵਾਰ ਕਰੋ ਹੱਥ ਖੜਾ, ਜੱਜ ਪਹਿਲਵਾਨ ਲਾਲਗੜ੍ਹ। ਜੱਜ ਪਹਿਲਵਾਨ ਇਸੇ ਨਗਰ ਦਾ ਪਹਿਲਵਾਨ ਆ ਤੇ ਨਾਲ ਪੰਡਤ ਪਹਿਲਵਾਨ ਭੀਖੀ, ਗੋਲਡ ਮੈਡਲਿਸਟ ਪਹਿਲਵਾਨ ਆ। ਘੁਲਣਾ ਨਹੀਂ ਪਹਿਲਵਾਨ ਜੀ। ਪਹਿਲਵਾਨ ਜੀ ਵਧੀਆ ਪਹਿਲਵਾਨ ਆ, ਕੁਸ਼ਤੀ ਕਰੋ ਤੁਸੀਂ। ਉਧਰ ਬਾਜ ਦੇ ਰਿਹਾ ਪਹਿਲਵਾਨ ਪੰਡਤ ਪਹਿਲਵਾਨ ਭੀਖੀ। ਜੱਜ ਪਹਿਲਵਾਨ ਜੀ, ਤੁਹਾਡੇ ਨਗਰ ਵਿੱਚ ਆ ਕੇ ਪਹਿਲਵਾਨ ਨੇ ਆਵਾਜ਼ ਦਿੱਤੀ ਹੈ। ਬਾਈ ਆਓ ਜੱਜ ਪਹਿਲਵਾਨ ਹੱਥ ਜੋੜੀ ਲਈ ਵਿੱਚ। ਬਾਈ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਜੇ ਕੁਸ਼ਤੀ ਦਾ ਸਵਾਦ ਆਉਣਾ, ਦੇਖਿਓ ਤੁਸੀਂ।
ਝੰਡੀ ਤੇ ਨਹੀਂ ਘੁਲਦਾ, ਲੱਖੇ ਲੱਗਦਾ ਝੰਡੀ ਤੇ ਨਹੀਂ ਘੁਲਦਾ।
ਬਾਈ ਉਧਰ ਪੱਪੂ ਪਹਿਲਵਾਨ
ਝੰਡੀ ਦੇ ਮਨ ਕਰਦਾ, ਝੰਡੀ ਤੇ ਦੇਖਿਆ ਨਹੀਂ, ਝੰਡੀ ਦੇ ਘੁਲ ਕੇ ਝੂਠ ਨਹੀਂ।
ਲਓ ਮੈਦਾਨ ਦੇ ਵਿੱਚ ਚੱਲਦੀਆਂ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ। ਉਧਰ ਪੱਪੂ ਪਹਿਲਵਾਨ ਨੇ ਡੰਡ ਬੈਠਕਾਂ ਲਾਈਆਂ ਨੇ, ਜ਼ਰੂਰ ਪਹਿਲਵਾਨ ਦਾ ਮਾਣ ਸਨਮਾਨ ਕਰਨਾ, ਪਾਪੀ ਪੇਟ ਦਾ ਸਵਾਲ ਆ। ਲਓ ਚੱਲਦੀ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਇੱਕ ਪਾਸੇ ਰੌਣੀ ਵਾਲਾ ਪਹਿਲਵਾਨ ਆ, ਦੂਜੇ ਪਾਸੇ ਵਿਜੇ ਪਹਿਲਵਾਨ ਕਾਂਦਕਲੀ। ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਜਿਹੜੇ ਸਰੀਰਾਂ ਵਿੱਚ ਜ਼ੋਰ ਪਈ, ਉਂਝ ਪੈਸੇ ਧੇਲੇ ਸਭ ਲੁੱਟ ਸਕਦਾ, ਨਾ ਮਿਹਨਤਾਂ ਨੂੰ ਪਵੇ ਕਦੇ ਚੋਰ ਬਈ। ਚੂਰੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰਾ, ਮਾਰਾ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ। ਆਹ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਟੀਕੇ ਲਾ ਕੇ ਦਲੇਰੀਆਂ ਨਾ ਆਉਂਦੀਆਂ। ਆਹ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਆਹ ਟੀਕੇ ਲਾ ਕੇ ਦਲੇਰੀਆਂ ਨਾ ਆਉਂਦੀਆਂ। ਉਧਰ ਹੈਪੀ ਵਾਲੀ ਕੁਸ਼ਤੀ ਨੂੰ ਬੇਨਤੀ ਹੈ, ਸਮਾਂ ਦੇ ਦਿਓ ਸਵੇਗਾ ਪਹਿਲਵਾਨ ਜੀ, 2 ਮਿੰਟ ਦਾ ਸਮਾਂ ਬਾਕੀ ਆ। ਉਧਰ ਹੈਪੀ ਪਹਿਲਵਾਨ ਰੌਣੀ, ਉੱਪਰਲੀ ਸਾਈਡ। ਬਾਤ ਸਮੇਂ ਦੀ ਹੋਣੀ ਆ, ਕੌਣ ਜਿੱਤ ਪ੍ਰਾਪਤ ਕਰਦਾ। ਓ ਬੱਲੇ ਬੱਲੇ ਬੱਲੇ, ਨਹੀਂ ਉਹ ਰੀਸਾਂ ਇਹਨਾਂ ਨੌਜਵਾਨਾਂ ਦੀਆਂ। ਕਹਿੰਦਾ ਜਦ ਗੱਭਰੂ ਦੇ ਪੱਟ ਭਿੜਦੇ ਨੇ, ਹਰ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਕੁਸ਼ਤੀ ਤੇ ਮੀਂਹ ਨੋਟਾਂ ਦੇ ਵਰ੍ਹਦੇ ਨੇ। ਬਾਈ ਪੰਜੇ ਦੇ ਵਿੱਚ 500। ਬਾਈ ਕਰੋ ਹੱਥ ਖੜਾ ਰਣਜੀਤ ਪਹਿਲਵਾਨ ਉੱਤਾ, ਇਹ ਕੁਲਵੰਤ ਪਹਿਲਵਾਨ ਜੀ ਉੱਤਾ, ਉਹਨਾਂ ਦਾ ਤਿਆਰ ਕੀਤਾ ਪਹਿਲਵਾਨ। ਬਾਈ ਸੰਜੇ ਪਹਿਲਵਾਨ ਰੌਣੀ, ਅਮਰੀਕ ਪਹਿਲਵਾਨ ਜੀ ਦਾ ਤਿਆਰ ਕੀਤਾ ਪਹਿਲਵਾਨ। ਬੜੀ ਸ਼ਾਨਦਾਰ ਕੁਸ਼ਤੀ ਤੁਹਾਡੇ ਸਾਹਮਣੇ ਸ਼ੁਰੂ ਹੋਈ ਆ।
ਬਾਈ ਨਾਲੇ ਬੇਨਤੀ ਆ 2 ਨੰਬਰ ਝੰਡੀ ਦੇ ਪਹਿਲਵਾਨਾਂ ਨੂੰ, ਲੱਖੀ ਅਜਨੌਦਾ, ਗੁਰਪ੍ਰੀਤ ਪਹਿਲਵਾਨ ਸਮਾਣਾ, ਇਹ ਤਿਆਰ ਰਹੋ। ਲਓ ਦਰਪੰਚ ਪਹਿਲਵਾਨ ਰੌਣੀ ਉੱਪਰਲੀ ਸਾਈਡ, ਧੌਣ ਤੇ ਧਰਿਆ ਹੋਇਆ ਗੋਡਾ, ਉਹ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ। ਬਾਈ ਜ਼ੋਰ ਜਦੋਂ ਲੱਗ ਜਾਣ ਵਿੱਤੋਂ ਬਾਹਰ ਦੇ, ਉਦੋਂ ਤੋਂ ਹੀ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰ ਦੇ। ਕੀਤੀ ਹੋਈ ਕਮੈਂਟਮੈਂਟ ਖੁੱਲੇ ਟਾਈਮ ਦੀ, ਆਓ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ, ਕਰਦਾ ਏ ਤੰਗ ਡੂਮ ਸੇੜੀ ਵਾਲਿਆ, ਜਦੋਂ ਰੇਗ ਮਾਰ ਮੰਗ ਗੋਡਾ ਸਿੱਲੇ ਤੋਂ ਨੂੰ। ਆਓ ਕਰਦਾ ਏ ਤੰਗ ਡੂਮ ਸੇੜੀ ਵਾਲਿਆ, ਜਦੋਂ ਰੇਗ ਮਾਰ ਮੰਗੂ ਗੋਡਾ ਸਿੱਲੇ ਤੋਂ ਨੂੰ। ਉਧਰ ਵਿਜੇ ਪਹਿਲਵਾਨ ਉੱਪਰਲੀ ਸਾਈਡ ਤੇ ਦੂਸਰੇ ਪਾਸੇ ਰਣਜੀਤ ਪਹਿਲਵਾਨ ਉਦਾ ਤੇ ਸੰਜੇ ਪਹਿਲਵਾਨ ਰੌਣੀ। ਆਓ ਬੱਲੇ ਬੱਲੇ ਬੱਲੇ, ਨਹੀਂ ਹੋ ਰੀਸਾਂ ਇਹਨਾਂ ਨੌਜਵਾਨਾਂ ਦੀਆਂ। ਇੱਧਰ ਕਰ ਲਓ ਪਹਿਲਵਾਨ ਜੀ, ਸਾਹਮਣੇ ਲਿਆਓ ਕੁਸ਼ਤੀ। ਲਓ ਦੁਬਾਰਾ ਤੋਂ ਕੁਸ਼ਤੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਆ। ਕਿ ਰਸ ਅੰਮੀ ਦੀ ਚੂਰੀ ਦਾ, ਆਓ ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਏ, ਮਾਲਸ਼ ਸੋਢੇ ਤੋਂ ਕਰਵਾਉਂਦਾ। ਆਓ ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜੌਹਰ ਦਿਖਾਉਂਦਾ। ਆਓ ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜੌਹਰ ਦਿਖਾਉਂਦਾ। ਵਾਕਿਆ ਬੜੀ ਸ਼ਾਨਦਾਰ ਕੁਸ਼ਤੀ। ਓ ਬੱਲੇ ਬੱਲੇ ਬੱਲੇ, ਨਹੀਂ ਹੋ ਰੀਸਾਂ। ਉਧਰ ਸੰਜੇ ਪਹਿਲਵਾਨ ਰੌਣੀ, ਆਏ ਹਾਏ, ਇਹ ਸੰਜੇ ਆ ਰੌਣੀ ਵਾਲਾ ਜਿਸ ਗੱਭਰੂ ਨੇ ਜਿੱਤ ਪ੍ਰਾਪਤ ਕਰੀ ਹੈ। ਬਾਈ ਬੇਨਤੀ ਹੈ, ਸੰਜੇ ਪਰਚੀ ਲੈ ਜਾਓ ਆਪਣੀ। ਬਾਈ ਚੰਦਰ ਖੇੜੀ ਆਓ, ਚੰਦਰ ਪਹਿਲਵਾਨ ਖੇੜੀ ਵਿੱਚ, ਸਿੰਦਾ ਪਹਿਲਵਾਨ ਕੰਦਖਲੀ। ਬਾਈ ਚੰਦਰ ਪਹਿਲਵਾਨ ਖੇੜੀ, ਸਿੰਦਾ ਪਹਿਲਵਾਨ ਇੱਧਰ ਆ ਜਾਓ ਪਹਿਲਵਾਨ ਜੀ, ਸਟੇਜ ਦੇ ਸਾਹਮਣੇ ਆ ਜਾਓ। ਤੇ ਨਾਲ ਹੀ ਸੈਫ ਅਲੀ ਮਲੇਰਕੋਟਲਾ, ਸੁਖਚੈਨ ਪਹਿਲਵਾਨ ਗੋਪਾਲਪੁਰ, ਤੇ ਨਾਲ ਹੀ ਜੱਜ ਪਹਿਲਵਾਨ ਨੂੰ ਬੇਨਤੀ ਹੈ, ਇਸੇ ਨਗਰ ਦਾ ਪਹਿਲਵਾਨ ਆ ਤੇ ਪੰਡਤ ਪਹਿਲਵਾਨ ਭੀਖੀ, ਇਹ ਤਿਆਰ ਰਹੋ ਪਹਿਲਵਾਨ, 5-10 ਮਿੰਟਾਂ ਬਾਅਦ ਤੁਹਾਨੂੰ ਜੱਜ ਵਾਲੀ ਕੁਸ਼ਤੀ ਵੀ ਦਿਖਾਈ ਜਾਣੀ ਆ। ਲਓ ਉਧਰ ਮੈਦਾਨ ਦੇ ਵਿੱਚ ਦੋ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ ਚੱਲਦੀਆਂ ਨੇ। ਵਾਤਾ।